Shiromani Akali Dal ਦੇ ਪ੍ਰਧਾਨ Sukhbir Badal ਤੇ ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਕਿਸ ਲੋਕ ਸਭਾ ਹਲਕੇ ਤੋਂ ਚੋਣ ਲੜਨਗੇ, ਇਹ ਅਜੇ ਸਪਸ਼ਟ ਨਹੀਂ। ਇਸ ਗੱਲ ਦੀ ਜਾਣਕਾਰੀ ਖੁਦ Sukhbir Badal ਨੇ ਦਿੱਤੀ ਹੈ, ਜੋ ਕਿ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ ਸਨ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Sukhbir Badal ਨੇ ਕਿਹਾ ਕਿ ਅਜੇ ਤੱਕ ਪਾਰਟੀ ਨੇ ਦੋ ਸੀਟਾਂ ਉੱਤੇ ਹੀ ਉਮੀਦਵਾਰਾਂ ਦੇ ਨਾਮ ਦਾ ਐਲਾਨ ਕੀਤਾ ਹੈ, ਬਾਕੀ ਸੀਟਾਂ ਲਈ ਅਜੇ ਪਾਰਟੀ ਅੰਦਰ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ। Sukhbir Badal ਮੁਤਾਬਕ ਅਜੇ ਇਸ ਗੱਲ ਦਾ ਫੈਸਲਾ ਨਹੀਂ ਹੋਇਆ ਕਿ ਉਹ ਅਤੇ ਹਰਸਿਮਰਤ ਕੌਰ ਬਾਦਲ ਕਿਸ ਸੀਟ ਤੋਂ ਚੋਣ ਲੜਨਗੇ। ਉਹਨਾਂ ਕਿਹਾ ਕਿ ਪਾਰਟੀ ਜੋ ਹੁਕਮ ਦੇਵੇਗੀ ਉਹ ਉਹਨਾਂ ਨੂੰ ਮਨਜ਼ੂਰ ਹੋਵੇਗਾ। ਸੁਖਬੀਰ ਅਨੁਸਾਰ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਉਹ ਫਰੰਟ ਫੁੱਟ ਤੇ ਚੋਣ ਜੰਗ ਲੜਨ ਲਈ ਤਿਆਰ ਨੇ।
ਮੈਂ ਜਿਹੜਾ ਕਲੀਅਰ ਕੀਤਾ ਹੈ ਕਿ ਜਿਹੜੀਆਂ ਤੁਹਾਡੀਆਂ ਅਖਬਾਰਾਂ 'ਚ ਨਿਊਜ਼ ਆਈਟਮਸ ਹੈ, ਆਲ ਸਪੈਕੂਲੇਸ਼ਨਸ ਹੈ। ਸਾਡੀ ਪਾਰਟੀ ਦੀ ਮੀਟਿੰਗ ਹੋਣੀ ਹੈ, party will decide whether I fight or not fight. I am ready to do whatever party says. ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਯਾਰ, ਮੈਂ I'll tell you what, ਮੈਂ ਤਾਂ as a president I am fighting from the front. I am fighting from the front. I am not going to run away from anything. ਯਾਰ, I said party ਜੇ ਕਹੂਗੀ ਹੰਡਰਡ ਪਰਸੈਂਟ।
Sukhbir Badal ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਾਂਗਰਸ ਦੇ ਸੂਬਾ ਪ੍ਰਧਾਨ Sunil Jakhar ਨੂੰ ਵੀ ਲੰਬੇ ਹੱਥੀਂ ਲਿਆ। ਸੁਖਬੀਰ ਨੇ ਕਿਹਾ ਕਿ ਜਾਖੜ ਦਾ ਦਿਮਾਗੀ ਸੰਤੁਲਨ ਵਿਗੜ ਚੁੱਕਾ ਹੈ ਤੇ ਉਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ। ਸੁਖਬੀਰ ਨੇ ਜਾਖੜ ਨੂੰ ਚੁਣੌਤੀ ਦਿੰਦਿਆਂ ਕਿਹਾ ਕਿ ਜੇਕਰ ਹਿੰਮਤ ਹੈ ਤਾਂ ਉਹ ਆਪਣੇ ਹਲਕੇ ਤੋਂ ਚੋਣ ਲੜ ਕੇ ਦਿਖਾਉਣ। ਪੱਤਰਕਾਰਾਂ ਦੇ ਇਹ ਪੁੱਛਣ ਤੇ ਕਿ ਕੀ ਤੁਸੀਂ ਜਾਖੜ ਖਿਲਾਫ ਚੋਣ ਲੜੋਗੇ, ਤਾਂ ਬਾਦਲ ਨੇ ਕਿਹਾ ਕਿ ਉਹ ਸਮਾਂ ਆਉਣ ਤੇ ਇਸ ਬਾਰੇ ਫੈਸਲਾ ਲੈਣਗੇ।
ਸਰ, ਇੱਕ Sunil Jakhar ਨੇ ਕੱਲ ਤੁਹਾਡੇ ਤੇ ਇੱਕ ਪਰਸਨਲ ਅਟੈਕ ਕੀਤਾ ਕਿ Sukhbir Badal ਹੋਣਾ ਨੂੰ ਫੋਟੋਆਂ ਖਿਚਵਾ ਕੇ ਦੱਸਣਾ ਪੈ ਰਿਹਾ ਕਿ ਮੈਂ ਅੰਮ੍ਰਿਤ ਛਕ ਲਿਆ।
ਮੈਂ ਉਹਦਾ ਜਵਾਬ ਨਹੀਂ ਦੇਣਾ।
ਕੁਛ ਤਾਂ ਬੋਲੋ ਜੀ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਹਰ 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 ਰਾਜ।
ਉਹਦੇ ਬਾਰੇ ਮੈਂ ਕੀ ਕਰਾਂ? ਮੈਂਟਲ ਮੈਂਟਲ ਬੰਦਾ ਹੈ। ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ, ਫਰਸਟ੍ਰੇਸ਼ਨ ਹੋ ਗਈ ਹੈ ਕਿ ਉੱਥੋਂ ਘਰੋਂ ਵੀ ਭੱਜਿਆ, ਬਾਹਰ ਭੱਜਿਆ, ਉੱਥੇ ਵੀ ਉਹਦਾ ਬੁਰਾ ਹਾਲ ਹੈ। ਜੇ ਉਹਦੀ ਹਿੰਮਤ ਹੈ, ਜੇ ਉਹਦੀ ਹਿੰਮਤ ਹੈ ਤੇ ਆਪਣੇ ਘਰ ਆ ਕੇ ਲੜੇ। ਮੈਂ ਤੈਨੂੰ ਜੇ ਨਾ ਵੀ ਲੜੇ, ਗੁਰਦਾਸਪੁਰ ਪੱਕਾ ਹਾਰੂਗਾ। ਮੈਂ ਤੈਨੂੰ ਅੱਜ ਗਰੰਟੀ ਦਿੰਦਾ ਵੀ ਜੇ ਘਰੋਂ ਭੱਜ ਕੇ ਗਿਆ ਨਾ, ਜਿਹੜਾ ਘਰ ਦਾ ਨਾ ਹੋਵੇ ਨਾ, ਘਾਟ ਦਾ ਨਾ ਹੋਵੇ, ਉਹ ਬੰਦਾ ਉਹਦਾ ਹਾਲ
ਜੇਕਰ ਉਹ ਘਰੋਂ ਲੜਦਾ, ਤੁਸੀਂ ਲੜੋਗੇ ਉਹਦੇ ਸਾਹਮਣੇ?
ਕੀ?
ਜੇਕਰ ਉਹ ਆਪਣੇ ਘਰੋਂ ਲੜਦੇ, ਤੁਸੀਂ ਲੜਨ ਦੀ ਉਹਨਾਂ ਨੂੰ ਚੈਲੰਜ ਕਰੋ?
ਜੇ ਲੜਦਾ ਨਾ ਤੇ ਫਿਰ ਮੈਂ ਤੈਨੂੰ ਉਹਦਾ ਜਵਾਬ ਦਊਂਗਾ ਉਸ ਟਾਈਮ। ਪਹਿਲੇ ਉਹ ਮਨ ਬਣਾ ਲੇ, ਪਹਿਲੇ ਮਨ ਬਣਾ ਲੇ।
Sukhpal Khaira ਦੇ ਬਠਿੰਡਾ ਤੋਂ ਚੋਣ ਲੜਨ ਉੱਤੇ Sukhbir Badal ਨੇ ਉਹਨਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਨੇ। ਸੁਖਬੀਰ ਨੇ ਕਿਹਾ ਕਿ Khaira ਦਾ ਬਠਿੰਡਾ ਵਿੱਚ ਸਵਾਗਤ ਹੈ ਅਤੇ ਚੋਣ ਜੰਗ ਵਿੱਚ ਉਤਰਨ ਤੇ ਉਹ ਉਹਨਾਂ ਨੂੰ ਆਪਣੀਆਂ ਸ਼ੁਭ ਇੱਛਾਵਾਂ ਭੇਂਟ ਕਰਦੇ ਨੇ।
ਮੈਂ ਕਹਿੰਦਾ ਉਹਨਾਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ, ਬੈਸਟ ਵਿਸ਼ਿਜ਼ ਹੈ, ਚੰਗਾ ਹੈ, ਮੈਦਾਨ ਜੰਗ ਚ ਆਏ ਹੈ, ਵੈਰੀ ਗੁੱਡ।
ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਸੰਭਾਵਿਤ ਗੱਠਜੋੜ ਬਾਰੇ ਸੁਖਬੀਰ ਨੇ ਕਿਹਾ ਕਿ ਇਹ ਦੋਵੇਂ ਪਾਰਟੀਆਂ ਸ਼ੁਰੂ ਤੋਂ ਹੀ ਇਕੱਠੀਆਂ ਨੇ ਅਤੇ ਇਹਨਾਂ ਦਾ ਇੱਕੋ ਇੱਕ ਮਕਸਦ Akali Dal ਤੇ ਭਾਜਪਾ ਨੂੰ ਹਰਾਉਣ ਦਾ ਏ। ਸੁਖਬੀਰ ਮੁਤਾਬਕ ਆਪ ਅਤੇ ਕਾਂਗਰਸ ਹੁਣ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੋ ਸਕਣਗੀਆਂ, ਕਿਉਂਕਿ ਲੋਕ ਹੁਣ ਜਾਗਰੂਕ ਹੋ ਚੁੱਕੇ ਨੇ।
ਆਮ ਆਦਮੀ, ਮੈਂ ਤੁਹਾਨੂੰ ਡੇ ਵਨ ਤੋਂ ਕਿਹਾ ਸੀ, ਆਮ ਆਦਮੀ ਤੇ ਕਾਂਗਰਸ ਬਹੁਤ ਪੁਰਾਣੇ ਇਕੱਠੇ ਹੈ। ਜਦੋਂ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਬਣੀ ਸੀ, ਉਹ ਕਾਂਗਰਸ ਦੀ ਸਪੋਰਟ ਤੇ ਬਣੀ ਸੀ। ਇਹਨਾਂ ਇਲੈਕਸ਼ਨਾਂ ਦੇ ਦੌਰਾਨ ਵੀ ਆ ਦੋਨੋਂ ਇਕੱਠੇ ਹੋ ਕੇ ਇੱਕ ਮਿਸ਼ਨ ਸੀ ਉਹਨਾਂ ਦਾ, ਸ਼੍ਰੋਮਣੀ Akali Dal. ਅੱਜ ਹਾਲਾਤ ਕੀ ਹੈ ਪੰਜਾਬ 'ਚ? ਹਾਲਾਤ ਹੈ ਕਿ ਇੱਕ ਪਾਸੇ ਸ਼੍ਰੋਮਣੀ Akali Dal ਬੀਜੇਪੀ ਹੈ, ਬਾਕੀ ਸਾਰੇ ਇਕੱਠੇ ਹੈ। ਸਾਰਿਆਂ ਦੀ ਪਲਾਨ ਇੱਕੋ ਹੀ ਹੈ ਕਿ ਟਾਰਗੇਟ ਸ਼੍ਰੋਮਣੀ Akali Dal ਬੀਜੇਪੀ, ਕਿਉਂਕਿ ਡਰਦੇ ਹੀ ਸ਼੍ਰੋਮਣੀ Akali Dal ਬੀਜੇਪੀ ਤੋਂ ਹੈ। ਉਹਨਾਂ ਨੂੰ ਪਤਾ ਹੈ ਕਿ ਜੋ ਬਾਦਲ ਸਾਹਿਬ ਨੇ ਕੰਮ ਕੀਤੇ ਸੀ, ਜੋ ਡਿਵੈਲਪਮੈਂਟ ਕੀਤੀ ਸੀ, ਜੋ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਸੀ, ਸਾਰੀਆਂ ਬੰਦ ਹੋ ਗਈਆਂ। ਉਹਨਾਂ ਸਾਰਿਆਂ ਦੀ ਸਟ੍ਰੈਟਜੀ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ Akali Dal ਬੀਜੇਪੀ ਨੂੰ ਕਮਜ਼ੋਰ ਕਰਨ। ਪਰ ਜਿੰਨਾ ਮਰਜ਼ੀ ਜੋਸ਼ ਕੋਸ਼ਿਸ਼ ਕਰ ਲੈਣ, ਪੰਜਾਬ ਦੀ ਜਨਤਾ ਰਿਐਲਿਟੀ ਜਾਣਦੀ ਹੈ।
ਸ਼੍ਰੋਮਣੀ Akali Dal ਟਕਸਾਲੀ ਨੂੰ Sukhbir Badal ਨੇ ਸ਼੍ਰੋਮਣੀ Akali Dal ਜਾਅਲੀ ਕਰਾਰ ਦਿੱਤਾ। ਸੁਖਬੀਰ ਨੇ ਕਿਹਾ ਕਿ Akali Dal ਤੋਂ ਟੁੱਟਣ ਵਾਲਾ ਟਕਸਾਲੀ ਨਹੀਂ ਹੋ ਸਕਦਾ। ਉਹਨਾਂ ਕਿਹਾ, ਖੁਦ ਨੂੰ ਟਕਸਾਲੀ ਕਹਿਣ ਵਾਲਿਆਂ ਨੇ ਜਿਹੜੇ ਉਮੀਦਵਾਰ ਮੈਦਾਨ 'ਚ ਉਤਾਰੇ ਨੇ, ਉਹਨਾਂ ਵਿੱਚੋਂ ਇੱਕ ਵੀ ਟਕਸਾਲੀ ਨਹੀਂ। ਸੁਖਬੀਰ ਨੇ Brahmpura ਤੇ ਹੋਰਨਾਂ ਨੂੰ ਚੁਣੌਤੀ ਦਿੰਦਿਆਂ ਕਿਹਾ ਕਿ ਉਹ ਹੁਣ ਮੈਦਾਨ 'ਚ ਡਟੇ ਰਹਿਣ ਅਤੇ ਦੌੜਨ ਦੀ ਕੋਸ਼ਿਸ਼ ਨਾ ਕਰਨ।
ਮੈਨੂੰ ਬੜੀ ਖੁਸ਼ੀ ਹੈ ਕਿ ਉਹ ਮੈਦਾਨੇ ਜੰਗ 'ਚ ਹੈ। ਮੈਂ ਇੱਕੋ ਹੀ ਬੇਨਤੀ ਕਰਦਾ ਕਿਤੇ ਭੱਜ ਨਾ ਜਾਣ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਟਕਸਾਲੀ ਕਿਹਾ। ਜਿਵੇਂ ਮੇਰੇ ਪਿਤਾ ਬਾਦਲ ਸਾਹਿਬ ਨੇ ਕਿਹਾ, ਟਕਸਾਲੀ ਉਹ ਹੁੰਦਾ ਜਿਹੜਾ ਪਾਰਟੀ ਦਾ ਵਫਾਦਾਰ ਹੋਵੇ, ਟਕਸਾਲੀ ਉਹ ਨਹੀਂ ਹੁੰਦਾ ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰੇ, ਉਹ ਜਾਅਲੀ ਹੁੰਦਾ। ਸੋ ਜਿਹੜਾ ਉਹ ਮੈਦਾਨ 'ਚ ਹੈ, ਮੈਨੂੰ ਪੂਰਾ ਡਰ ਲੱਗ ਰਿਹਾ ਕਿ ਆਪ ਭੱਜ ਜਾਣਗੇ, ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਹੁਣ ਆਹ ਬਹਾਨੇ ਲੱਭਣਗੇ ਤੇ ਮੈਨੂੰ ਲੱਗਦਾ ਇਹਨਾਂ ਨੇ, ਅੱਛਾ, ਜਿੰਨੇ ਵੀ ਕੈਂਡੀਡੇਟ ਖੜੇ ਕੀਤੇ ਇਹਨਾਂ ਨੇ, ਸਾਰੇ ਨਾਨ ਟਕਸਾਲੀ, ਜਿਹਦਾ ਕੋਈ ਪਿਛੋਕੜ ਕਿਸੇ ਦਾ ਕੋਈ ਪਤਾ ਨਹੀਂ ਕਿ ਪੰਜ ਪਾਰਟੀਆਂ ਬਦਲ ਗਿਆ, ਕੋਈ ਛੇ ਬਦਲ ਗਿਆ। So character of this party is not, it's known as Shiromani Akali Dal ਜਾਅਲੀ, ਨਾਟ ਟਕਸਾਲੀ।
ਰਾਹੁਲ ਗਾਂਧੀ ਦੀ ਘੱਟੋ ਘੱਟ ਆਮਦਨ ਸਕੀਮ ਨੂੰ Sukhbir Badal ਨੇ ਛਲਾਵਾ ਕਰਾਰ ਦਿੱਤਾ। ਬਾਦਲ ਨੇ ਕਿਹਾ ਕਿ ਇਸ ਸਕੀਮ ਲਈ ਪੈਸੇ ਕਿੱਥੋਂ ਆਉਣਗੇ, ਇਹ ਸਪਸ਼ਟ ਨਹੀਂ ਹੈ। ਉਹਨਾਂ ਉਲਟਾ ਕਾਂਗਰਸੀਆਂ ਨੂੰ ਹੀ ਸਵਾਲ ਪੁੱਛਦਿਆਂ ਕਿਹਾ ਕਿ ਕੀ ਇਸ ਸਕੀਮ ਲਈ ਪੈਸਾ ਪਾਕਿਸਤਾਨ ਦਾ ਬੈਂਕ ਲੁੱਟ ਕੇ ਲਿਆਂਦਾ ਜਾਵੇਗਾ?
ਮੈਂ ਮੈਂ ਉਹੀ ਕਹਿ ਰਿਹਾ ਕਿ ਉਹਦਾ ਇੱਕੋ ਹੀ ਸਕੀਮ ਹੈ, ਕਿਵੇਂ ਨਾ ਕਿਵੇਂ ਸਰਕਾਰ ਬਣਾ ਲਾਂ, ਉਹਦੇ ਬਾਅਦ ਮੁੱਕਰ ਜਾਣਾ, ਜਿਵੇਂ ਕੈਪਟਨ ਮੁੱਕਰਿਆ।
ਸਰ, ਉਹਨੇ ਕਿਹਾ ਮੈਂ ਜੀਐਸਟੀ ਵੀ ਪੂਰੀ ਮਾਫ ਕਰਾਂਗਾ। ਤੁਹਾਡੀ ਭਾਈਵਾਲੀ ਭਾਜਪਾ ਦੇ ਨਾਲ ਹੈ, ਤੁਹਾਡੇ ਕੋਲ।
ਨਹੀਂ, ਉਹ ਕਹਿੰਦਾ ਜੀਐਸਟੀ ਬਿਲਕੁਲ ਫ੍ਰੀ, ਫਿਰ ਉਸ ਪੱਤਰਕਾਰ ਆਊਗਾ ਕਿੱਥੋਂ?
ਹਾਂਜੀ।
ਕੋਈ ਮਤਲਬ ਨਾਲ ਦੇ ਬੈਂਕ ਪਾਕਿਸਤਾਨ ਤੋਂ ਲੁੱਟ ਕੇ ਲਿਆਊਗਾ ਜਾਂ ਕਿਤੇ ਹੋਰ ਕਿਸੇ ਦਾ ਬੈਂਕ ਲੁੱਟ ਕੇ ਲਿਆਊਗਾ?